ਪਹੁੰਚ ਗਏ ਪਨੀਰੀ ਕੋਲੇ। ਇੰਨੀ ਕੁ ਪਨੀਰੀ ਲੱਗ ਗਈ, ਬਿੰਦਰ ਬਾਈ ਦੇ ਤਾਂ ਪੂਛਾ ਨੇੜੇ ਲੱਗ ਗਈ। ਆਹ ਆਪਣਾ ਜਿਹੜਾ ਨਵਾਂ ਬੀਜ ਸੀਗਾ ਉਹ ਆਹ ਕੰਮ ਹੁੰਦਾ ਰਾਤ ਨੂੰ। ਆਹ ਦੇਖ ਲਓ, ਤਿੰਨ ਟਰੈਕਟਰ ਖੜ੍ਹੇ ਨੇ। ਹਲਾਂ ਵਾਲਾ ਕੰਮ ਨਿਬੜ ਗਿਆ, ਸੁਹਾਗਾ ਮਾਰਨ ਲੱਗੇ ਆ। ਫਾਲੀਆਂ ਤਾਂ ਚੱਕੀਆਂ ਨੇ ਤੇ ਮੈਂ ਚੱਲਿਆ ਸੀ ਹੱਥ ਧੋਣ। ਮੋਟਰ ਵਾਲੀ ਲਾਟਰੀ ਨਿਕਲ ਆਈ। ਕੱਲ੍ਹ ਇਹਦਾ ਕੰਡੈਕਟਰ ਬਦਲਿਆ ਸੀ, ਅੱਜ ਮੋਟਰ ਕੱਢਣੀ ਪੈ ਗਈ। ਹੁਣ ਤਿਆਰੀ 'ਚ ਆ, ਤੋਪਾਂ ਦੇ ਮੂੰਹ ਸਿੱਧੇ ਕਰਤੇ ਬੋਰ ਵੱਲ ਨੂੰ, ਬਸ ਸੰਗਲ ਪਾ ਕੇ ਗੋਲੇ ਪਾ ਪਾ ਸਿੱਟੀ ਤੁਰੇ ਜਾਣਾ ਵਿੱਚ। ਕੱਲ੍ਹ ਨਟ ਸਾਰੇ ਵੱਢ ਵੱਢ, ਜਿੰਨੇ ਵੀ ਨਟ ਸੀ ਸਾਰੇ ਵੱਢ ਕੇ ਕੱਢਣੇ ਪਏ ਨੇ। ਕੋਈ ਨਟ ਨਹੀਂ ਖੁੱਲ੍ਹਿਆ, ਕੋਈ ਪੰਜ ਸੱਤ ਕੁ ਨਟ ਮਸਾਂ ਖੁੱਲ੍ਹੇ ਹੋਣੇ ਨੇ, ਬਾਕੀ ਸਾਰੇ ਵੱਢਣੇ ਪਏ, ਨਹੀਂ ਤਾਂ ਨਟਾਂ ਦਾ ਤੇ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਚੱਲੇ ਆਂ ਮੋਟਰ ਤੇ ਨੂੰ ਪਨੀਰੀ ਚੱਕਣ। ਕੱਲ੍ਹ ਦੀ ਪੱਟੀ ਪਈ ਆ ਪਨੀਰੀ, ਦੋ ਕੁ ਕਿਆਰੇ ਕੱਦੂ ਹੋਏ ਨੇ, ਉਹੀ ਦੋ ਕਿਆਰੇ ਲਾਉਣੇ ਆ ਬਸ। ਬਾਕੀ ਹਜੇ 2-4 ਦਿਨ ਰੁਕ ਕੇ ਲਾਵਾਂਗੇ। ਪਹਿਲਾਂ ਸੀਗਾ ਵੀ ਇਕੱਠੇ ਲਾਵਾਂਗੇ ਇੱਧਰਲੇ ਤੇ ਦੂਜੀ ਮੋਟਰ ਵਾਲੇ, ਪਰ ਉਹ ਉੱਧਰਲਾ ਟਰਾਂਸਫਾਰਮ ਖਰਾਬ ਹੋਣੇ ਕਾਰਨ ਫਿਰ ਉੱਧਰ ਵੀ ਨਹੀਂ ਕੱਦੂ ਹੋਇਆ। ਮੈਂ ਕਿਹਾ ਹੁਣ ਇੱਧਰ ਜਿਹੜੇ ਦੋ ਕਿਆਰੇ ਉਹ ਤਾਂ ਲਾਈਏ। ਪਹੁੰਚ ਗਏ ਪਨੀਰੀ ਕੋਲੇ। ਇੰਨੀ ਕੁ ਪਨੀਰੀ ਲੱਗ ਗਈ, ਬਿੰਦਰ ਬਾਈ ਦੇ ਤਾਂ ਪੂਛਾ ਨੇੜੇ ਲੱਗ ਗਈ। ਆਹ ਆਪਣਾ ਜਿਹੜਾ ਨਵਾਂ ਬੀਜ ਸੀਗਾ ਉਹ ਆਹ। ਬਾਕੀ ਹੁਣ ਕਰਦੇ ਆਂ, ਲੱਦਦੇ ਆਂ। ਪਨੀਰੀ ਰੱਖ ਲਿਆਏ ਸੀ, ਚੱਲੇ ਆਂ ਲਾਹੁਣ, ਤੇਲ ਪਵਾ ਲਈਏ। ਬੈਠੀਆਂ ਨੇ ਸੰਗਤਾਂ। ਆ ਜਾਓ ਜੀ ਬਾਬਾ ਜੀ, ਆ ਜਾਓ, ਆ ਜਾਓ। ਕੀ ਹਾਲ ਆ? ਕਾਇਮ ਆ? 3000 ਦਾ ਪਾ ਦੇ। ਆਹੋ, ਜਾਂ ਬਾਅਦ ਚ ਖੜ੍ਹਾ ਦੀਂ ਆ ਕੇ ਵਿੱਚ। ਪਾਣੀ ਹਵਾ ਲੈ ਗਿਆ। ਕੱਲ੍ਹ ਸ਼ਾਮ ਨੂੰ ਕੱਦੂ ਕਰਿਆ ਸੀ ਨਾਲੇ, ਤਾਂ ਵੀ ਚੱਲ ਐਂ ਜਾਣੇ ਇਹਦੇ ਨਾਲ ਫੂਸ ਜਿਹਾ ਬਹਿ ਜੂਗਾ ਹੇਠਾਂ, ਵਿਚਾਲੇ ਵਿਚਾਲੇ ਮਾੜਾ ਮੋਟਾ ਜਾਂ ਸਾਈਡਾਂ ਤੇ ਆ। ਪਰਲਾ ਕਿਆਰਾ ਕੱਲ੍ਹ ਫੁੱਲ ਸੀ ਸ਼ਾਮ ਨੂੰ, ਉਹ ਵੀ ਐਨ ਪਤਾ ਲੱਗਣ ਲੱਗ ਗਿਆ, ਕਿਤੇ ਕਿਤੇ ਦਿਖਣ ਲੱਗ ਗਈਆਂ ਧਲੀਆਂ। ਦੁਪਹਿਰੇ 1 ਵਜੇ ਆਉਣੀ ਆ ਲਾਈਟ, 11, 11:15 ਦਾ ਸਮਾਂ ਹੋ ਗਿਆ। ਪਨੀਰੀ ਲਿਆਂਦੀ ਆ, ਦੋ ਕਿਆਰੇ ਲਾ ਦਾਂਗੇ। ਆਪਾਂ ਆ ਗਏ ਸੀ ਮੋਟਰ ਤੇ, ਬੰਦੇ ਆ ਗਏ ਆਪਣੇ, ਉਹ ਸਾਹਮਣੇ ਬੈਠੇ ਆ, ਉਹ ਦਰਖਤਾਂ ਥੱਲੇ ਝੋਨਾ ਲਾਉਣ ਤੇ ਮੱਥਾ ਟੇਕਣ ਲੱਗੇ ਸੀ। ਲੇਬਰ ਤੋਂ ਕੰਮ ਵੇਲੇ ਦੇਖ ਲਓ, ਇੱਕ ਆਹ ਕੋ ਪਾਰਟੀਆਂ ਕਰਨੀਆਂ ਪੈਂਦੀਆਂ ਇਹਨਾਂ ਨੂੰ। ਲੱਡੂ ਤਾਂ ਚਲੋ ਆਪਾਂ ਮੱਥਾ ਟੇਕਣ ਨੂੰ ਲਿਆਉਣੇ ਹੀ ਲਿਆਉਣੇ ਸੀਗੇ। ਲੱਡੂ ਵੀ ਇੱਕ ਤਾਂ ਹੁੰਦਾ ਮੱਥਾ ਟੇਕਣ ਨੂੰ ਵੀ ਮਾੜੇ ਮੋਟੇ ਲਿਆਂਦੇ ਵੀ ਜਾਬਤਾ ਖਾਨਾ ਪੂਰਤੀ। ਆਪਾਂ ਉਹ ਕੰਮ ਨਹੀਂ ਕਰਦੇ, ਲੱਡੂ ਮੱਥਾ ਟੇਕਣ ਨੂੰ ਲਿਆਂਦੇ ਨੇ ਪਰ ਖੁੱਲ੍ਹੇ ਡੁੱਲ੍ਹੇ, ਬਈ ਇਹਨਾਂ ਨੂੰ ਪੰਜ ਪੰਜ ਚਾਰ ਚਾਰ ਲੱਡੂ ਆਉਣ। ਤੇ ਚਾਹ ਕਿਹਾ ਸੀ ਇਹਨਾਂ ਨੇ, ਮੈਂ ਕਿਹਾ ਚਾਹ ਤਾਂ ਹੁਣ ਹਫ਼ਤੇ ਪੀ ਲਈ ਤੁਸੀਂ, ਤਾਂ ਕਰਕੇ 2.5-2.5 ਲੀਟਰ ਵਾਲੀਆਂ ਦੋ ਬੋਤਲਾਂ ਕੋਲਡ ਡਰਿੰਕ ਦੀਆਂ ਲਿਆਤੀਆਂ ਇਹਨਾਂ ਨੂੰ। ਤੇ ਮੱਥਾ ਟੇਕ ਲਈਏ, ਫਿਰ ਲਿਜਾ ਕੇ ਉਹਨਾਂ ਨੂੰ ਕਰਦੇ ਆਂ ਲੱਡੂ, ਐਨ ਠੰਡਾ ਪਾਰਟੀ।
ਵਾਹਿਗੁਰੂ ਸਤਨਾਮ, ਬਾਬਾ ਭਲਾ ਹੀ ਕਰੀਂ, ਕਿਰਪਾ ਕਰੀਂ। ਵਾਹਿਗੁਰੂ ਸਤਨਾਮ। ਆਹ ਵਾਲੇ ਕਿਆਰੇ ਲਾਉਣੇ ਆ, ਉਸ ਤੋਂ ਬਾਅਦ ਉਹਨੂੰ ਵਾਹਦੇ ਜਾਵਾਂਗੇ। ਕਰਾ ਦਈਏ ਮੂੰਹ ਮਿੱਠਾ ਜਾ ਕੇ ਉਹਨਾਂ ਸਾਰਿਆਂ ਦਾ। ਤੁਹਾਨੂੰ ਵੀ ਭਾਈ ਵੀਡੀਓ ਦੇਖਣ ਵਾਲਿਆਂ ਨੂੰ ਵਧਾਈਆਂ ਸਾਰਿਆਂ ਨੂੰ ਸਾਡੇ ਚੌਲ ਲੱਗਣ ਦੀਆਂ। ਇਹ ਬੰਦੇ ਝੋਨਾ ਲਾਉਣ ਉਹ ਸਾਹਮਣੇ ਖੇਤ 'ਚ ਉਤਰਿਆ। ਮੈਂ ਸਮਾਨ ਉਹਨੂੰ ਉਹ ਪਰਲੀ ਮੋਟਰ ਤੇ ਫੜਾਇਆ ਸੀ ਜਿਹਤੇ ਬੈਠੇ ਛਾਵੇਂ। ਕਹਿੰਦੇ ਘੰਟਾ ਦਮ ਲੈ ਲਈਏ, ਪਰ ਆ ਗਏ ਮੇਰੇ ਮਗਰ ਹੀ। ਬੰਦਾ ਲੈ ਗਿਆ ਠੇਕੇਦਾਰ ਕਹੀਆਂ ਚੱਕ ਕੇ ਵੱਟਾਂ ਲਿੱਪਣ ਨੂੰ। ਆਪਾਂ ਜਾਨੂੰ ਪਨੀਰੀ ਨੂੰ ਪਾਣੀ ਲਾ ਦਈਏ। ਮੈਂ ਕਿਹਾ ਜਿਹੜੀ ਪਰਸੋਂ ਬੀਜੀ ਸੀ, ਕੱਲ੍ਹ ਦੁਪਹਿਰੇ ਲਾਉਣਾ ਸੀ ਸ਼ਾਮ ਨੂੰ ਪਾਣੀ, ਕੱਲ੍ਹ ਫਿਰ ਲਾਈਟ ਹੀ ਨਹੀਂ ਆਈ ਮੁੜ ਕੇ। ਸਵੇਰ ਦੀ ਚੱਲ ਕੇ ਇੱਕ ਵਾਰੀ ਵਾਰੀ ਸੀ ਦੁਪਹਿਰ ਦੀ 1 ਤੋਂ 9 ਵਾਲੀ, ਚੱਲ ਗਈ ਸਵੇਰੇ ਮੰਨ ਲਓ 6 ਤੋਂ 2 ਵਜੇ ਤੱਕ। ਫਿਰ ਕੱਲ੍ਹ ਪਾਣੀ ਲੱਗਿਆ ਨਹੀਂ, ਅੱਜ ਪਾਣੀ ਲਾ ਕੇ ਫਿਰ ਰੋਜ਼ ਲਾਇਆ ਕਰਾਂਗੇ ਸ਼ਾਮ ਨੂੰ ਤੇ ਸਵੇਰੇ ਆ ਕੇ ਕੱਢ ਦਿਆ ਕਰਾਂਗੇ ਆਲੇ ਦੁਆਲੇ। ਆਪਾਂ ਜਿੰਦੇ ਨਾਲ ਵੱਟਾਂ ਖਿੱਚੀਆਂ ਸੀਗੀਆਂ ਨਾ, ਸੌਰੀ, ਸੁਹਾਗੇ ਨਾਲ ਬੈਕ ਕਰ ਕਰ ਵੱਟਾਂ ਲਾਈਆਂ ਸੀ। ਸਾਈਡਾਂ ਹੁਣ ਨੀਵੀਆਂ ਹੋਈਆਂ ਹੋਈਆਂ ਨੇ, ਪਾਣੀ ਸੋਹਣਾ ਨਿਕਲ ਜਾ ਕਰੂ ਸਾਈਡਾਂ ਤੇ। ਪੱਤੇ ਦੇਖੋ ਇੱਕ ਦਿਨ 'ਚ ਕਿੰਨੇ ਡਿੱਗ ਪਏ ਡੇਕਾਂ ਤੋਂ ਝੜ ਝੜ ਕੇ। ਬਾਈ, ਕੀ ਚੀਜ਼ ਹੈ ਇਹ? ਕੀ ਖਰਾਬ ਹੋਇਆ ਸੀਗਾ ਇਹ?
ਕੰਡੈਕਟਰ।
ਕੰਡੈਕਟਰ?
ਕੰਡੈਕਟਰ।
ਕੰਡੈਕਟਰ। ਟਰਾਂਸਫਾਰਮ ਨੇ ਆਹ ਚੀਜ਼ ਝਾੜੀ ਆ ਭਾਈ। ਅੱਜ 3 ਦਿਨ ਬਾਅਦ ਵਾਰੀ ਆਈ ਆ, ਕੁਲਵੰਤ ਬਾਈ ਆਇਆ ਕੰਮ ਕਰਨ। ਲਾਈਟ ਦੀ ਵਾਰੀ ਦਾ ਲੋਟ ਨਹੀਂ ਸੀ ਆਉਂਦਾ ਉਦਣ ਦਾ, ਹੁਣ ਲੋਟ ਆਇਆ। ਅੱਜ ਪਤਾ ਲੱਗਿਆ ਵੀ ਇਹਦਾ ਕੀ ਨੁਕਸ ਆ ਇਹ 'ਚ। ਅੱਜ ਤਾਂ ਫੇਸ ਹੀ ਬਦਲੀ ਗਏ, ਕਦੇ ਉਹ ਬਦਲ ਕੇ ਉਧਰ ਲਾਤਾ ਵੀ ਚੱਕਰ ਪੁੱਠੇ ਨੇ। ਹੁਣ ਪਤਾ ਲੱਗਿਆ ਸਾਨੂੰ। ਚਲਾਓ ਜੀ। ਨਹੀਂ।
ਭੱਜ ਗਈ ਲਾਈਟ?
ਭੱਜ ਨਾ ਗਈ ਹੋਵੇ। ਦੁਬਾਰਾ ਆ ਗਏ ਫੇਰ ਮੋਟਰ ਤੇ ਭਾਈ। ਆਹ ਦੋ ਕਿਆਰੇ ਲਾ ਗਏ ਬੰਦੇ ਤੇ ਗੱਭੇ ਵਾਲੇ ਚ ਪਾਣੀ ਹਵਾ ਲਿਆ ਹੋਇਆ ਥੋੜ੍ਹਾ ਜਿਹਾ, ਵਿਚਾਲੇ ਵਿਚਾਲੇ ਕਿਤੇ ਕਿਤੇ ਹੈਗਾ ਜਿਹੜਾ ਇੱਥੇ ਘੱਟ ਆ ਪਾਣੀ। ਤੇ ਆਹ ਕਿਆਰਾ ਹੁਣ ਲੱਗਿਆ ਕੱਦੂ ਕਰਨ, ਕਰਦੇ ਆ ਲੈ ਕੇ ਰੱਬ ਦਾ ਨਾਂ ਫੇਰ ਇਹਦਾ ਵੀ ਸ਼ੁਰੂ। ਹੈਂ? ਖਾਲ ਹਜੇ ਵੀ ਮਾੜਾ ਮੋਟਾ ਕਿਤੋਂ ਨਾ ਕਿਤੋਂ ਟੁੱਟੀ ਜਾਂਦਾ। ਇੱਕ ਵਾਰੀ ਹਲ ਫੇਰ ਤੇ ਹੁਣ ਦੂਜੀ ਵਾਰੀ ਫੇਰਨ ਲੱਗੇ ਆ। ਮੈਂ ਕਿਹਾ ਖਾਲ ਪਹਿਲਾਂ ਜਿੱਥੇ ਜਿੱਥੇ ਟੁੱਟਦਾ ਬੰਦ ਕਰ ਦਈਏ। ਬਸ ਆਹੀ ਅੱਜ ਦਾ। ਇੱਧਰਲੇ ਪਾਸੇ ਤਾਂ ਇੱਕ ਕਿਆਰਾ ਰਹਿ ਗਿਆ ਸਟਾ ਮੂਹਰਲਾ। ਆਹ ਦੇਖ ਲਓ ਕਿੰਨਾ ਪਾਣੀ ਟੁੱਟਿਆ। ਹੁਣ ਇਹ ਦੁਬਾਰਾ ਲਾਈਟ ਆਈ ਆ। ਘੰਟੇ ਦੇ ਵਿੱਚ ਇੰਨੇ ਥਾਂ 'ਚ ਪਾਣੀ ਫਿਰ ਗਿਆ, ਅੱਧੇ ਪੌਣੇ ਘੰਟੇ ਦੇ ਵਿੱਚ। ਪਹਿਲਾਂ ਲਾਈਟ ਭੱਜ ਗਈ ਸੀ। ਉਸ ਤੋਂ ਬਾਅਦ ਫਿਰ ਆਹ ਪੱਟੇ ਤੇ ਚੱਲੂ ਕੰਮ, ਇੱਧਰਲੇ ਖੱਬੇ ਪਾਸੇ ਆ ਜਾਵਾਂਗੇ। ਇਹ 'ਚ ਪਾਣੀ ਕਰਤਾ ਥੋੜ੍ਹਾ ਆਪਾਂ, ਹੁਣ ਆਪਾਂ ਕਰਦੇ ਆ ਪਰਲੇ ਕਿਆਰੇ ਨੂੰ, ਜਿਹਦੇ 'ਚ ਪਾਣੀ ਘੱਟ ਸੀਗਾ, ਉਹ 'ਚ ਦੇਖ ਕੇ ਪਾਣੀ ਪੂਰਾ ਕਰ ਦਈਏ।
ਤੇ ਮੈਂ ਕੱਲ੍ਹ ਨੂੰ ਵੀ ਲਾਈਟ ਮੇਰੇ ਹਿਸਾਬ ਨਾਲ ਰਾਤ ਨੂੰ ਸ਼ਾਇਦ ਵਾਰੀ ਹੋ ਗਈ ਲੱਗਦੀ ਆ, ਅੱਜ ਦੂਜੀ ਵਾਰੀ ਸੀਗੀ ਦੁਪਹਿਰ ਵਾਲੀ। ਬਾਕੀ ਪਤਾ ਨਹੀਂ ਹੁੰਦਾ, ਪੂਰਾ ਕਰਿਆ ਹੀ ਚੰਗਾ, ਨਹੀਂ ਮੁੜ ਕੇ ਜਨਰੇਟਰ ਚਲਾਉਂਦੇ ਫਿਰਾਂਗੇ। ਪਾਣੀ ਜਾਂਦਾ ਤਾਂ ਵਧੀਆ, ਮੂਹਰੇ ਇੱਟ ਲਾ ਦਿੰਦੇ ਆ, 3 ਨੰਬਰ ਵਾਲੇ ਨੂੰ ਵੀ ਜਾਈ ਜਾਂਦਾ ਥੋੜਾ ਬਹੁਤਾ। ਇਹ ਚਾ ਤੈਨੂੰ ਮੂਹਰੇ ਦੀਂਹਦਾ ਹੀ ਆ, ਪਤਾ ਲੱਗਦਾ ਨਾ। ਪਰਲੇ 'ਚ ਕੋਈ ਢਲੀ ਨਹੀਂ ਹੈਗੀ, ਮਾੜੀ ਮੋਟੀ ਉਹ ਖੰਭੇ ਕੋਲੇ, ਉੱਥੇ ਫਿਰ ਹਲ ਸੁਹਾਗਾ ਆਉਂਦਾ ਹੀ ਨਹੀਂ ਹੈਗਾ, ਉੱਥੇ ਖਿੱਚ ਦੇ ਥੱਲੇ ਰਹਿ ਜਾਂਦਾ। ਬਸ ਆਹੀ ਢਲੀ ਆ, ਘੰਟੇ ਕੁ 'ਚ ਪਾਣੀ ਪੂਰਾ ਹੋ ਜੂ ਇਹ 'ਚ। ਆਹ ਕੰਮ ਹੁੰਦਾ ਰਾਤ ਨੂੰ। ਉਹ ਦੇਖ ਲਓ, ਤਿੰਨ ਟਰੈਕਟਰ ਖੜੇ ਨੇ, ਫੇਸ ਉੜ ਗਿਆ, ਉਹਦੇ ਚੱਕਰ 'ਚ ਸਾਰੇ ਕੱਦੂ ਕਰਦੇ ਛੱਡ ਕੇ ਆਏ ਨੇ। ਜਿਵੇਂ ਜਿਹਨੂੰ ਜਿਹਨੂੰ ਪਤਾ ਲੱਗੀ ਜਾਂਦਾ, ਹੁਣ ਤੁਹਾਨੂੰ ਪਤਾ ਟਰੈਕਟਰ ਦੇ ਨਾਲ ਹੋਰ ਸਾਧਨ ਤਾਂ ਹੁੰਦਾ ਨਹੀਂ ਕੋਈ ਕੋਲੇ। ਤਿੰਨ ਤਿੰਨ ਟਰੈਕਟਰ ਵਾਲੇ ਆਏ ਖੜੇ ਨੇ ਉੱਥੇ ਫੇਸ ਲਾਉਣ ਦੇ ਚੱਕਰ 'ਚ। ਹਲਾਂ ਵਾਲਾ ਕੰਮ ਨਿਬੜ ਗਿਆ, ਸੁਹਾਗਾ ਮਾਰਨ ਲੱਗੇ ਆ। ਫਾਲੀਆਂ ਤਾਂ ਚੱਕੀਆਂ ਨੇ ਤੇ ਮੈਂ ਚੱਲਿਆ ਸੀ ਹੱਥ ਧੋਣ। ਇੱਧਰ ਦੇਖੋ ਦਮੂਹੀ ਪਈ, ਇਹਦਾ ਹੁਣ ਇੱਧਰ ਵੀ ਮੂੰਹ ਆ, ਇੱਧਰ ਵੀ ਮੂੰਹ ਆ। ਨਵੇਂ ਦਿਨ ਤੇ ਨਵੀਂ ਸਵੇਰ ਦੀ ਸਤਿ ਸ੍ਰੀ ਅਕਾਲ ਭਾਈ ਦੁਬਾਰਾ ਸਾਰਿਆਂ ਨੂੰ। ਮੋਟਰ ਵਾਲੀ ਲਾਟਰੀ ਨਿਕਲ ਆਈ। ਕੱਲ੍ਹ ਇਹਦਾ ਕੰਡੈਕਟਰ ਬਦਲਿਆ ਸੀ, ਅੱਜ ਮੋਟਰ ਕੱਢਣੀ ਪੈ ਗਈ। ਕੁਲਵੰਤ ਬਾਈ ਆਇਆ ਹੈ ਕੱਢਣ ਮੋਟਰ, ਮੋਟਰ ਤਾਂ ਇਹਨਾਂ ਨੇ ਕੱਢ ਲਈ। ਚੈਨ ਕੁੱਪੀ ਬਣਾਈ ਆ ਨਵੀਂ ਬਾਈ ਉਹਨਾਂ ਨੇ। ਆਹ ਇਹ ਦੋ ਹੋ ਗਈਆਂ ਬਾਈ ਹੁਣ। ਹੁਣ ਸ਼ਾਮ ਨੂੰ ਪਾਉਣਗੇ। ਅੱਜ ਵਾਰੀ ਵੀ ਧੋਖਾ ਦੇ ਗਈ, ਰਾਤ ਦੀ ਵਾਰੀ ਬਣਦੀ ਸੀ, ਲਾਈਟ ਆ ਗਈ ਅੱਜ ਸਵੇਰੇ ਹੀ, ਅੱਜ ਵਾਲੀ ਵਾਰੀ ਵੀ ਗਈ। ਬਾਕੀ ਦੇਖਦੇ ਹਾਂ ਹੁਣ ਕੀ ਬਣਦਾ ਇੱਕ ਅੱਧਾ ਦਿਨ। ਇੱਧਰਲੇ ਸਾਰੇ ਕਿਆਰੇ ਹੋ ਗਏ। ਕੱਲ ਰਾਤ ਜਿਹੜਾ ਕਿਆਰਾ ਕਰਕੇ ਗਏ ਸੀ ਆ, ਇਹ ਤੋਂ ਜਿਹੜਾ ਹੁਣ ਕਰਿਆ ਆਹ ਵਾਲਾ, ਇਹਦੇ ਨਾਲ ਦਾ ਰਾਤ ਕਰਿਆ ਸੀਗਾ। ਮੈਂ ਗਿਆ ਸੀ 10, ਸਾਢੇ ਨਾ, 11:30 ਵਜੇ, ਤੇ ਆਉਂਦੇ ਹੋਏ ਪਨੀਰੀ ਚੱਕ ਲਿਆ। ਉਹ ਆਉਂਦੇ ਆਪਣੇ ਵਾਲੇ ਬੰਦੇ ਜਿਨ੍ਹਾਂ ਨੇ ਆਪਣਾ ਝੋਨਾ ਲਾਉਂਦੇ ਆ, ਤੇ ਉਹਨਾਂ ਨੇ ਕੀ ਕਰਿਆ, ਉੱਥੋਂ ਪਨੀਰੀ ਪੱਟ ਕੇ ਚੱਕ ਲਿਆ। ਉਹਨਾਂ ਨੂੰ ਪਤਾ ਸੀ ਕਿਆਰਾ ਕੀ ਆ, ਬਈ ਉਵੇਂ ਹੀ ਲਾ ਦਾਂਗੇ, ਲਿਆ ਕੇ ਸਵੇਰੇ ਲਾਤਾ। ਹੁਣ ਮੈਨੂੰ ਫੋਨ ਕਰਦੇ, ਕਹਿੰਦੇ ਆਹ ਕਿਆਰੇ ਦੀ ਪਨੀਰੀ ਪੱਟੀ ਪਈ ਆ, ਚੱਕ ਲਿਆਓ। ਮੈਂ ਕਿਹਾ ਇਹਨੂੰ ਵਹਿ ਤਾਂ ਲੈਣ ਦਿਓ, ਇਹ ਡਾਕਰ ਖੇਤ ਨੇ ਆਪਣੇ, 5-7 ਘੰਟੇ 'ਚ ਹੌਲੀ ਹੌਲੀ ਵਹਿੰਦਾ, ਫੇਰ ਸਹੀ ਲੱਗਦੇ ਆ। ਮੈਂ ਕਿਹਾ ਹੁਣ ਆਥਣੇ ਲਾ ਦਿਓ ਜਾਂ ਭਾਈ ਸਵੇਰੇ ਲਾ ਦਿਓ, ਕੋਈ ਚੱਕਰ ਨਹੀਂ। ਬਾਕੀ ਮੌਸਮ ਖਰਾਬ ਹੋ ਗਿਆ, ਹਨੇਰੀ ਬਹੁਤ ਜ਼ਿਆਦਾ ਚੱਲਦੀ ਆ, ਲਾਈਟ ਵੀ ਪਹਿਲਾਂ ਹੀ 2 ਘੰਟੇ ਪਹਿਲਾਂ ਹੀ ਕੱਟ ਲੱਗ ਗਿਆ ਮੌਸਮ ਕਰਕੇ। ਇਹਨਾਂ ਨੇ ਮੈਸੇਜ ਪਾਤਾ, ਕਹਿੰਦੇ ਹਵਾ ਜ਼ਿਆਦਾ ਚੱਲਣ ਕਾਰਨ ਭਾਈ ਲਾਈਟ ਬੰਦ ਕਰਤੀ, ਫੇਰ ਦੇਖਾਂਗੇ ਬਾਅਦ ਚ। ਮੀਂਹ ਆਵੇ ਜੇ, ਆਉਣ ਵਾਲਾ ਕੰਮ ਹੈ ਜਿਹੜਾ, ਰੱਬ ਵੀ ਪੁੱਠੇ ਹਵਾ ਵਾਲੇ ਦਰਵਾਜ਼ੇ ਖੋਲ੍ਹ ਤੇ ਮੀਂਹ ਵਾਲੇ ਖੋਲ੍ਹਣੇ ਬਣਦੇ ਆ। ਟਰੈਕਟਰ ਆਪਣਾ ਪਾ ਹੀ ਪੂਰਾ ਲੱਥੋ ਲੱਥ ਗਾਰੇ ਨਾਲ। ਇਹਦਾ ਵੀ ਅੱਜ ਅੰਦਰੋਂ ਇਹ ਮਗਰਾੜਾਂ ਦੇ ਵਿੱਚ ਨਾ ਤੇ ਗਾਰਾ ਬਹੁਤ ਚੜ੍ਹਦਾ ਸਵਰਾਜ ਤੇ, ਪਤਾ ਨਹੀਂ ਕੀ ਚੱਕਰ ਆ। ਦੇਖੋ, ਉਹ ਹੁਣ ਅੱਜ ਜਾ ਕੇ ਕੱਢਾਂਗੇ, ਫੇਰ 2-2.5 ਕਿੱਲੇ ਫੇਰ ਕਰਾ ਦੂ, ਜਾਂ ਨੂੰ ਫਿਰ ਇੱਕ ਅੱਧੀ ਵਾਰੀ ਕੱਢ ਦਈਦਾ।
ਲਓ ਜੀ, ਅੱਜ ਦੁਪਹਿਰੇ ਜਿਹੜਾ ਕੱਦੂ ਕਰਿਆ ਸੀ ਆਹ ਸਿਰੇ ਵਾਲੇ ਕਿਆਰੇ ਦਾ, ਉਹ ਵੀ ਲਾ ਗਏ ਬੰਦੇ। ਪਨੀਰੀ ਆਪਾਂ ਛੱਡ ਗਏ ਸੀ ਪਹਿਲਾਂ, ਆਹ ਚਾਰੇ ਕਿਆਰੇ ਲੱਗ ਗਏ ਇੱਧਰਲੇ। ਹੁਣ ਇੱਧਰਲੇ ਪਾਸੇ ਕਰਾਂਗੇ ਕੰਮ ਚਾਲੂ ਆਪਾਂ। ਇਹ ਤੋਂ ਬਾਅਦ ਫਿਰ ਮਾਰਾਂਗੇ ਬ੍ਰੇਕ ਇੱਕ ਹਫ਼ਤੇ ਦੀ। ਫਿਰ ਪਰਲੇ ਪਾਸੇ ਉਹ ਜਿਹੜੀ ਆਪਾਂ ਪਨੀਰੀ ਬੀਜੀ ਆ 1509 ਦੀ, ਉਹ ਸਾਰਾ ਏਰੀਆ ਪਰਲਾ 1509 ਲਾਵਾਂਗੇ। 3 ਕੁ ਕਿੱਲਿਆਂ ਦੇ ਗੇੜ ਤੇੜ ਬਣੂ, ਰਹਿ ਜੂਗਾ ਮਗਰ ਇਹ ਤੋਂ ਬਾਅਦ ਉਹ 1509 ਲਾਵਾਂਗੇ ਐਤਕੀਂ। ਉਹਦਾ ਫਿਰ ਫਾਇਦਾ ਤੇ ਇਹ ਆ ਵੀ 5 ਕੁ ਤਰੀਕ ਦੇ ਅੱਟੇ ਸੱਟੇ ਲਾਈਏ। ਬਾਕੀ ਪਨੀਰੀ ਤੇ ਡਿਪੈਂਡ ਆ। ਜਿਵੇਂ ਆਪਾਂ ਜਿਹੜਾ ਪੰਜਾਬ ਨੰਬਰ 1 ਇੱਕ ਬੀਜ ਲਿਆਂਦਾ ਸੀ ਤੇ ਉਹ ਆਪਾਂ ਬੀਜੀ ਸੀ 18 ਤਰੀਕ ਨੂੰ, ਤੇ ਉਹ ਮੇਰੇ ਹਿਸਾਬ ਨਾਲ ਵੀ 20-22 ਕੁ ਦਿਨਾਂ ਚ ਲਾਉਣ ਵਾਲੀ ਹੋ ਗਈ ਪਨੀਰੀ। ਇੰਨਾ ਫਰਕ ਪੈਂਦਾ ਦੇਖ ਲਓ, ਸਾਂਭ ਸੰਭਾਲ ਦਾ ਲਾ ਲਓ। ਪਹਿਲਾਂ ਵਾਲੀ ਪਨੀਰੀ ਦਾ ਇੰਨਾ ਸੀ ਵੀ ਚਲੋ ਹਜੇ ਟਾਈਮ ਰਹਿੰਦਾ, ਥੋੜ੍ਹੀ ਜਿਹੀ ਸਾਂਭ ਉਸ ਹਿਸਾਬ ਨਾਲ ਕਰੀ। ਉਹ ਹਫਤਾ ਬਾਅਦ ਮੰਨ ਲਓ ਸਭ ਤੋਂ ਪਹਿਲੀ 9 ਨੂੰ ਬੀਜੀ, ਫਿਰ 13 ਨੂੰ ਬੀਜੀ, ਫਿਰ 18 ਨੂੰ ਬੀਜੀ, ਤੇ 18 ਵਾਲੀ ਉਹਦੇ ਬਰਾਬਰ ਵਾਲੀ ਖੜੀ ਆ। ਇੰਨਾ ਫਰਕ ਆ ਉਹ ਚੀਜ਼ ਦਾ। ਆਇਆ ਹੋਇਆ ਮੋਟਰ ਤੇ, ਕੱਲ ਕੱਢੀ ਸੀ ਮੋਟਰ ਬਾਈ। ਮੋਟਰ ਕੱਲ ਕੱਢਣ ਕਰਕੇ ਕੱਲ ਸ਼ਾਮ ਨੂੰ ਤਾਂ ਫਿਰ ਪਈ ਨਹੀਂ, ਹੁਣ ਅੱਜ ਪਾਉਣ ਲੱਗਿਆ, ਦੁਪਹਿਰ ਦਾ ਹੋ ਗਿਆ ਸਮਾਂ। ਪੈਪ ਪੂਪ ਰਾਤ ਅਸੀਂ ਅੰਦਰ ਰੱਖ ਗਏ ਕੱਢ ਕੇ, ਬਾਹਰੋਂ ਚੱਕ ਕੇ ਟੈਨਸ਼ਨ ਚ। ਆਹ ਦੇ, ਆਹ ਦੇ ਚਾਬੀ, ਆਹ ਦੇ, ਆਹ ਖੋਲ੍ਹੀ। ਸਾਰਾ ਸਮਾਨ ਰਾਤ ਅੰਦਰ ਰੱਖ ਗਏ ਸੀ ਵੀ ਕੋਈ ਟੈਨਸ਼ਨ ਨਾ ਰਹੇ। ਤਾਰ ਤੂਰ ਅਸੀਂ ਉਹਦੇ ਵਿੱਚ ਹੀ ਲੁਕੋ ਗਏ ਸੀ ਉੱਥੇ ਜਿੱਥੇ ਉਹਦੀ ਜਗ੍ਹਾ ਬਣੀ ਹੋਈ ਆ ਬੋਰ ਦੀ। ਹੁਣ ਕੱਢਦੇ ਅੰਦਰੋਂ ਸਮਾਨ। ਤਿੰਨ ਗੇੜੇ ਨੇ। ਹਾਂ, ਆਹ ਵੀ ਕੱਢ ਲੈ ਹੁਣ, ਬੜੀ ਚਾਬੀ ਕੱਢ ਲੈ ਅੰਦਰ, ਦੂਆ ਜਿੰਦਾ ਖੋਲ ਲੈ, ਬੜੀ ਚਾਬੀ ਕੱਢ ਲੈ ਇੱਥੋਂ। ਚਲੋ ਸੇਫਟੀ ਰਹੇ ਤਾਂ ਕਰਕੇ ਅੰਦਰ ਆ ਕੇ, ਨਹੀਂ ਸਾਰੇ ਚੱਕ ਕੇ ਸਮਾਨ ਘਰ ਨੂੰ ਲੈ ਜਾਣਾ ਪੈਣਾ ਸੀ। ਨਵੀਂ ਜਿਹੀ ਚਾਬੀ ਹੈ ਇਹਦੀ। ਹਾਂ, ਆਈਂ ਫਸਾ ਦੇ ਵਿੱਚ ਨੂੰ, ਹਿਲਾ ਕੇ ਜੀ, ਹਿਲਾ ਕੇ ਜੀ, ਹਿਲਾ ਕੇ ਜੀ, ਹਿਲਾ। ਖੋਲ ਦੇ ਜ਼ੋਰ ਨਾਲ, ਹੋਰ ਖੋਲ ਦੇ, ਜ਼ੋਰ ਨਾਲ ਖੋਲ ਦੇ। ਆ ਪਿਆ ਸਾਰਾ ਸਮਾਨ ਅੰਦਰ ਰਾਤ ਦਾ। ਹੁਣ ਚੱਕ ਕੇ ਲੈ ਕੇ ਚੱਲਦੇ ਬਾਹਰ। ਚੱਕੀਏ ਜੀ?
ਹਾਂ ਜੀ।
ਚਲੋ। ਅੱਜ ਬਾਈ ਨਾ ਬੰਦੇ ਘੱਟ ਨੇ, ਦੋ ਬੰਦੇ ਮਿਸ ਮਾਰ ਗਏ ਇਹਨਾਂ ਦੇ ਨਾਲ। ਸਮਾਨ ਢੋਣ ਲਾਇਆ ਹੈ ਬਾਈ ਨੇ। ਬਾਈ ਕਹਿੰਦਾ ਲੈ ਤੇਰੀ ਵੀ ਗਰਮੀ ਅੱਜ ਜਿਹੜੀ ਮਾੜੀ ਮੋਟੀ ਰਹਿੰਦੀ ਆ ਕੱਢੀਏ। ਮੋਟਰ ਪਹਿਲਾਂ ਲਾਤੀ, ਪੱਖਾ ਚੱਕ ਲਿਆ ਏ। ਹੁਣ ਇਹ ਤੋਂ ਬਾਅਦ ਪੈਪ ਚਕਾਉਣੇ ਆ। ਹਜੇ ਕਹਿੰਦਾ ਤਰਕੰਡੀ ਰਹਿਣ ਦਿਓ, ਉਹ ਭਾਰੀ ਆ, ਹੌਲੀ ਲਾ ਲਓ। ਹੋਰ ਬਾਈ ਕੁਲਵੰਤ, ਕੀ ਹਾਲ ਨੇ?
ਬਾਈ ਜੀ ਬਹੁਤ ਵਧੀਆ, ਠੀਕ ਹੈ ਜੀ।
ਕੀ ਕਹਿੰਦੀ ਆ ਫਿਰ ਗਰਮੀ?
ਗਰਮੀ ਕਹਿੰਦੀ ਆ ਵੀ ਬਹਿ ਜਾ, ਬਹਿ ਜਾ ਕਰਾਂਗੇ, ਠੰਡ ਠੰਡ ਹੋਈ ਪਈ ਹੈ।
ਠੰਡ ਠੰਡ ਹੋਈ ਪਈ ਆ, ਸਹੀ ਗੱਲ ਆ। ਔਖਾ ਬਹੁਤ ਆ ਸੀਜ਼ਨ ਦਾ ਸਮਾਂ। ਇਹ ਮੇਰੇ ਹਿਸਾਬ ਨਾਲ ਕੰਮ ਚੌਲਾਂ ਵਾਲਾ ਸਿਆਲਾਂ 'ਚ ਚਾਹੀਦਾ ਨਾ।
ਬੰਦੇ ਬਾਈ ਸਾਡੇ ਸੀਗੇ, ਕਹਿੰਦੇ ਅਸੀਂ ਫਿਲਮ ਵੇਖਣ ਜਾਣਾ,
ਉਹ ਫਿਲਮ ਦੇਖਣ ਗਏ ਤੇ ਸਾਡੀ ਫਿਲਮ ਬਣਾਤੀ।
ਸਾਡੀ ਫਿਲਮ ਬਣਾਤੀ, ਹੁਣ ਉਹ ਆਏ ਨਹੀਂ।
ਉਹੀ ਗੱਲ ਆ।
ਬਾਈ ਪੰਜਵੀਂ ਮੋਟਰ ਆ ਸਵੇਰ ਦੀ ਅੱਜ ਇਹ।
ਆਹੀ ਤੁਹਾਡਾ ਵੀ ਬਾਈ ਸੀਜ਼ਨ ਦਾ ਟਾਈਮ ਆ, ਕਰੇ ਕੀ ਬੰਦਾ।
ਕਿਸੇ ਦਾ ਟੋਟਾ ਵਧਾ ਲਿਆ, ਕਿਸੇ ਦਾ ਕੁਛ ਕਰ ਲਿਆ।
ਹਾਂ, ਇਹ ਸਮੇਂ ਤਾਂ ਜਿਹੜਾ ਬੰਦਾ ਬਾਈ ਹੰਢਿਆ ਹੋਇਆ ਨਾ, ਉਹ ਬੰਦਾ ਛੇਤੀ ਛੁੱਟੀ ਕਦੇ ਨਹੀਂ ਮਾਰੂਗਾ, ਜਿਹੜਾ ਬੰਦਾ ਟੈਨਸ਼ਨ ਲਊ ਕੰਮਾਂ ਦੀ।
ਹਾਂਜੀ ਹਾਂਜੀ, ਇਹ ਤਾਂ ਹੈਗਾ।
ਇਹ ਚੀਜ਼ ਦਾ ਫਰਕ ਹੈਗਾ ਹੀ ਹੈਗਾ। ਹੁਣ ਲਿਆਈਏ ਪੈਪ ਚੱਕ ਕੇ ਅੰਦਰੋਂ, ਪੈਪ ਸਾਰੇ ਬਾਹਰ ਕੱਢ ਲਈਏ, ਫਿਰ ਕਰਾਉਣੇ ਆ ਗੱਲਬਾਤ। ਹਾਂ, ਕੱਲ ਪਹਿਲਾਂ ਅੰਦਰ ਲੈ ਜਾਈ ਗਿਆ ਕਮਲਿਆਂ ਵਾਂਗੂ, ਹੁਣ ਬਾਹਰ ਲਿਆਓ ਸਾਰੇ ਚੱਕ ਕੇ। ਕਾਰ ਦਾ ਮੈਂ ਕਿਹਾ ਲਿਮਕੇ ਨਾਲ ਸਾਰੇ ਕੋ
ਉਹ ਲਿਆ ਫਿਰ, ਲਿਆ ਲਿਮਕਾ ਹੀ ਫੜ, ਲਿਮਕਾ ਹੀ ਲਿਆ ਯਾਰ।
ਤਾਂ ਹੋਰ ਕੰਮ ਕਿਹੜਾ ਕਰਤਾ ਵੀ ਲਿਮਕੇ 'ਚ ਵੀ ਨਿੰਬੂ ਪਾ ਕੇ ਪੀਣਾ
ਚੱਲ ਲਿਆ। ਉਹ ਨਹੀਂ, ਮੇਰੇ ਕੋਲ ਨਾ ਲੂਣ ਹੈਗਾ ਇੱਥੇ ਲਿਆਂਦਾ ਸਪੈਸ਼ਲ ਇੱਕ ਜਿਹੜਾ ਪਿਆ ਉਹ, ਤੇ ਮੈਂ ਕਿਹਾ ਪਾਣੀ ਠੰਡਾ ਸੀ, ਵਿੱਚ ਪਾ ਕੇ ਪੀ ਲੈਂਦੇ।
ਨਾ ਆਪਾਂ ਕੋਈ ਨਹੀਂ। ਹਾਂ, ਲੈ ਆਉਣੇ ਇੱਥੋਂ ਲਿਮਕਾ ਦੇ, ਇੱਥੋਂ ਫੜ ਲਿਆਉਣਾ ਕਿਤੋਂ। ਕੱਲ ਨਟ ਸਾਰੇ ਵੱਢ ਵੱਢ, ਜਿੰਨੇ ਵੀ ਨਟ ਸੀ ਸਾਰੇ ਵੱਢ ਕੇ ਕੱਢਣੇ ਪਏ ਨੇ, ਕੋਈ ਨਟ ਨਹੀਂ ਖੁੱਲਿਆ। ਕੋਈ 5-7 ਕੁ ਨਟ ਮਸਾਂ ਖੁੱਲੇ ਹੋਣੇ ਨੇ, ਬਾਕੀ ਸਾਰੇ ਵੱਢਣੇ ਪਏ। ਨਹੀਂ ਤਾਂ ਨਟਾਂ ਦਾ ਤੇ ਜੈਨਾਂ ਦਾ ਖੈਰ ਨਟ ਤੇ ਜੈਨ ਵੀ ਨਵੇਂ ਲਿਆਉਣੇ ਪਏ। ਬਾਕੀ ਇਹ ਵੀ ਚੀਜ਼ਾਂ ਠੇਕੇ ਦੇ ਵਿੱਚ ਐਡਜਸਟ ਹੋ ਜਾਂਦੀਆਂ ਨੇ। ਬੰਦਾ ਕਹਿੰਦਾ ਠੇਕੇ ਤੇ ਜ਼ਮੀਨ ਲਈ ਆ ਭਾਈ, ਇਹ ਚੀਜ਼ਾਂ ਦੇ ਖਰਚੇ ਵੀ ਨਾਲ ਠੇਕੇ 'ਚ ਪੈਂਦੇ ਨੇ। ਜਿਹੜੀ ਬਚਤ ਹੋਣੀ ਆ ਉਹਦੇ 'ਚ ਨੇ ਖਰਚੇ ਆ। ਨਾ ਨਾ ਕਰਦੇ ਮੇਰੇ ਹਿਸਾਬ ਨਾਲ ਬਾਈ 8000 ਦੇ ਸੈੱਟ ਚਲੇ ਜਾਊ ਸਾਰਾ ਨਾ ਸਣੇ, ਜਿਹੜਾ ਕੰਡੈਕਟਰ ਜਿਹਾ ਪਾਇਆ ਆਪਾਂ ਕਿ ਟੱਪੂਗਾ।
ਵਾਧੂ।
ਸਮਝ ਲਓ 10,000 ਹੀ ਮੰਨ ਕੇ ਚੱਲ, ਮੋਟਾ ਮੋਟਾ 10,000 ਰੁਪਏ ਖਰਚਾ ਆ ਗਿਆ। 10,000 ਹੋਰ ਮਹਿੰਗੀ ਪੈ ਗਈ ਜ਼ਮੀਨ। ਇਹੀ ਫਰਕ ਆ, ਇਹੀ ਸਾਡੀ ਲਾਈਫ ਆ। ਛਿੰਦੇ ਉਹਨਾਂ ਦੀ ਲਾਈਫ ਵੀ ਇਹੀ ਆ, ਮੋਟਰ ਕੱਢ ਲਈ ਪਾ ਲਈ, ਕੱਢ ਲਈ ਪਾ ਲਈ। ਹੁਣ ਤਿਆਰੀ 'ਚ ਆ, ਤੋਪਾਂ ਦੇ ਮੂੰਹ ਸਿੱਧੇ ਕਰਤੇ ਬੋਰ ਵੱਲ ਨੂੰ, ਬਸ ਸੰਗਲ ਪਾ ਕੇ ਗੋਲੇ ਪਾ ਪਾ ਸਿੱਟੀ ਤੁਰੇ ਜਾਣਾ ਵਿੱਚ ਨੂੰ। ਘਰ ਨੂੰ ਆਏ ਹੋਏ ਸੀ ਕੁਲਵੰਤ ਬਾਈ ਹੁਣੀ, ਲੱਗਿਆ ਹੋਇਆ ਮੋਟਰ ਪਾਉਣ। ਅੱਜ ਕੱਦੂ ਵਾਲਾ ਕੰਮ ਤਾਂ ਆਪਾਂ ਅੱਜ ਕਰਨਾ ਨਹੀਂ। ਕੱਦੂ ਜਿਹੜਾ ਪਹਿਲਾਂ ਲਾਇਆ ਹੈ ਝੋਨਾ, ਉਹ 'ਚ ਪਾਣੀ ਪੂਰਾ ਕਰਕੇ ਅੱਜ ਦਵਾਈ ਦਵਾਈ ਪਾਉਣੀ ਆ। ਬੱਦਲ ਫੇਰ, ਰੱਬ ਰੋਜ਼ ਬੱਦਲ ਜਿਹਾ ਲਿਆਉਂਦਾ, ਪਾਉਂਦਾ ਕਰਦਾ ਹੈ ਨਹੀਂ। ਬੱਦਲ ਤਾਂ ਅੱਜ ਫੇਰ ਪੂਰਾ ਐਨ ਗਹਿ ਗੱਡਮਾ ਹੋਇਆ ਹੈ। ਆ ਬੱਦਲ ਦੇ ਹੌਸਲੇ ਜੇ ਨਾਲ ਹੀ ਰਹਿੰਦਾ ਵੀ ਬੱਦਲ ਆ ਭਾਈ ਬੱਦਲ ਆ। ਚਾਹ ਲੈ ਕੇ ਚੱਲਿਆ ਉਹਨਾਂ ਦੀ, ਚੱਲਦੇ ਆਂ ਦੇਖਦੇ ਆਂ ਜਾ ਕੇ, ਮੇਰੇ ਹਿਸਾਬ ਨਾਲ ਜਾਨੂੰ ਪਾ ਹਟੇ ਹੋਣੇ ਆ। ਆ ਵੀ ਬਾਈ ਰੇਹੜੀ ਵਾਲਾ, ਜਵਾਕਾਂ ਨੂੰ ਛੁੱਟੀਆਂ ਹੋਈਆਂ ਹੋਈਆਂ ਨੇ, ਇਹ ਰੇਹੜੀ ਖੜਾ ਕੇ ਮੇਰੇ ਹਿਸਾਬ ਨਾਲ 10 ਦਿਨ ਹੀ ਹੋ ਚੱਲੇ ਇਹਨੂੰ, ਇਹ ਮੁੜ ਕੇ ਆਇਆ ਹੀ ਨਹੀਂ। ਜਵਾਕ ਗਏ ਹੋਏ ਨੇ, ਕਹਿੰਦਾ ਘਰੇ ਕੋਈ ਹੁੰਦਾ ਨਹੀਂ, ਤਾਂ ਕਰਕੇ ਰੇਹੜੀ ਵਿਚਾਰੇ ਦੀ ਇੱਥੇ ਹੀ ਖੜੀ ਰਹਿੰਦੀ ਇਹਦੀ। ਗਾਹਾਂ ਜਦੋਂ ਜਾਣਾ ਹੁੰਦਾ ਤਾਂ ਫਿਰ ਲੈ ਜਾਂਦਾ ਗਾਹਾਂ ਵਾਲੇ ਪਿੰਡਾਂ 'ਚ ਕਿਤੇ। ਪਾ ਕੇ ਚਲਾ ਕੇ ਦੇਖ ਲਈ ਉਹਦੇ ਤੋਂ, ਟਰਾਂਸਫਾਰਮ ਤੋਂ ਕਿੰਨੀ ਕੁ ਘੱਟ ਆਉਂਦੀ ਆ? ਤੇ ਮਾੜਾ ਜਿਹਾ 1 ਮਿੰਟ ਚੈੱਕ ਕਰ ਲੈ ਯਾਰ। ਉਧਰਲੀ ਮੋਟਰ ਦਾ ਤਾਂ ਨਾਲੇ ਮੋਟਰ ਤੇ ਲੱਗ ਗਿਆ 10,000 ਰੁਪਈਆ, ਟਰਾਂਸਫਾਰਮ ਵੀ ਸੜ ਗਿਆ, ਟਰਾਂਸਫਾਰਮ ਸੜਦਾ ਸੜਦਾ ਨਾਲ ਮੋਟਰ ਵੀ ਸੜ ਗਿਆ, ਸਾਰਾ ਕੰਮ ਖਰਾਬ ਜਿਹਾ ਹੋ ਗਿਆ।
ਹੁਣ ਉਹ ਮੋਟਰ ਬਣਾ ਕੇ ਤਾਂ ਪਾਤੀ, ਟਰਾਂਸਫਾਰਮ ਨੇ ਫੇਰ ਉੱਪਰਲੇ ਸਾਰੇ ਫੇਸ ਹੀ ਉਡਾ ਤੇ। ਹੁਣ ਸਵੇਰੇ ਜਾ ਕੇ ਆਵਾਂਗੇ ਬਿਜਲੀ ਘਰ, ਉਹਨਾਂ ਨਾਲ ਸਵੇਰੇ ਕਰਦੇ ਆਂ ਗੱਲ, ਕੀ ਕਹਿੰਦੇ ਆ। ਟਰਾਂਸਫਾਰਮ ਹੀ ਬਦਲ ਹੋਣਾ। ਬਾਕੀ ਹਜੇ ਰਾਹ ਵੀ ਨਹੀਂ ਦਿੰਦੇ, ਮੁਲਾਜ਼ਮ ਹੀ ਹੈ ਨਹੀਂ ਬਿਜਲੀ ਘਰ 'ਚ, ਪ੍ਰਾਈਵੇਟ ਰੱਖੇ ਹੋਏ ਨੇ ਦੋ ਤਿੰਨ ਕੁ। ਤੇ ਬਾਕੀ ਜੇਈ ਦੋ ਰਿਟਾਇਰ ਹੋ ਗਏ, ਇੱਕੋ ਹੀ ਰਹਿ ਗਿਆ ਇੱਕ ਜੇਈ ਦੇ ਅੰਡਰ। ਮੰਨ ਲਓ ਮੋਟਰਾਂ ਵਾਲਾ ਏਰੀਆ ਵੀ 24 ਘੰਟੇ ਵਾਲਾ ਵੀ, ਉਹ ਅੱਜ ਊਂ ਛੁੱਟੀ ਤੇ, ਫੋਨ ਕਰਿਆ ਸੀ ਮੈਂ। ਬਾਕੀ ਹੁਣ ਆ ਗਏ ਇੱਧਰਲੀ ਮੋਟਰ ਤੇ, ਮੈਂ ਕਿਹਾ ਪਹਿਲਾਂ ਪਾਣੀ ਪੂਰਾ ਕਰ ਲਈਏ। ਪਾਣੀ ਪੂਰਾ ਕਰਨ ਤੋਂ ਬਾਅਦ ਇਹ 'ਚ ਪਾਵਾਂਗੇ ਸ਼ਾਮ ਨੂੰ ਦਵਾਈ ਤੇ ਫਿਰ ਕੱਲ੍ਹ ਤੋਂ ਇੱਧਰ ਛੱਡ ਲਾਂਗੇ। ਕਾਹਨੂੰ ਚੱਕਰ 'ਚ ਫਸਣਾ, ਐਡਾ ਕਿਹੜਾ ਆਪਾਂ ਨੂੰ ਬਿਪਤਾ ਪਈ ਆ, ਬਥੇਰਾ ਟਾਈਮ ਪਿਆ ਹਜੇ। ਔਖੇ ਹੋਣ ਨਾਲੋਂ ਪਹਿਲਾਂ ਮੈਂ ਸੋਚਿਆ, ਮੈਂ ਕਿਹਾ ਇੱਧਰੋਂ ਪਾਣੀ ਜਿਹਾ ਮਾੜਾ ਮਾੜਾ ਥੋੜ੍ਹਾ ਥੋੜ੍ਹਾ ਪੂਰਾ ਕਰਕੇ ਵੀ ਉਦੋਂ ਬਾਅਦ ਇਹ 'ਚੋਂ ਇੱਕ ਕਿਆਰਾ ਕਰ ਦਾਂਗੇ। ਪਰਲੇ ਜਿਹੜੇ ਕਿਆਰੇ ਉਹ ਡੇਢ ਡੇਢ, ਮੰਨ ਲਓ ਡੇਢ ਡੇਢ, ਪੌਣੇ ਦੋ ਦੋ ਵਿੱਘੇ ਦੇ ਕਿਆਰੇ ਨੇ ਉਹ। ਇਹ ਸਾਰੇ ਹੀ ਮੰਨ ਲਓ ਇੱਕਣੇ ਹੀ ਨੇ। ਆਹੀ ਕਿਆਰੇ ਥੋੜ੍ਹੇ ਜਿਹੇ ਵੱਡੇ ਨੇ, ਆਹ ਇਹ 2-2 ਵਿੱਘੇ ਦੇ ਨੇ, ਪਰਲੇ ਸਾਰੇ ਹੀ 1.5 ਤੋਂ 1.75 ਵਿੱਘੇ ਦੇ ਕਿਆਰੇ ਨੇ। ਮੈਂ ਕਿਹਾ ਚੱਲ ਇੱਕ ਕਿਆਰਾ 4 ਕੁ ਘੰਟੇ 'ਚ ਭਰ ਜੂਗਾ, ਪਰ ਹੁਣ ਔਖੇ ਕਾਹਨੂੰ ਚੱਕਰ 'ਚ ਫਸਾਂਗੇ, ਰਹਿਣ ਦਿੰਨੇ ਆ। ਇਹਨੂੰ ਇਹ ਕਰਦੇ ਆ ਲਾ ਕੇ ਪਾਣੀ ਪੂਰਾ ਕਰਕੇ, ਰਿਓ ਦਵਾਈ ਪਾ ਕੇ। ਤੇ ਬੱਦਲ ਪੂਰਾ ਹੋਇਆ ਹੋਇਆ, ਜੇ ਰੱਬ ਸਾਥ ਦੇ ਦੇਵੇ ਫੇਰ ਥੋੜ੍ਹਾ ਸੌਖਾ ਹੋ ਜੂ। ਫੇਰ ਇਉਂ ਆ ਜਿਹੜੇ ਲੇਬਰ ਆਪਣੇ ਲਾਉਂਦੀ ਆ ਝੋਨਾ, ਥੋੜ੍ਹਾ ਜਿਹਾ ਕੰਮ ਨੇੜੇ ਲਾ ਕੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਨਹੀਂ ਬੰਦੇ ਮਿਲੇ, ਉਹਨਾਂ ਦਾ ਵੀ ਕੋਈ ਹੱਲ ਹੀਲਾ ਬਣੂਗਾ, ਟਾਈਮ ਜਿਹਾ ਇਹਨਾਂ ਦਾ ਨਿਕਲੂ ਵਿਚਾਰਿਆਂ ਦਾ।